ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਮੂੰਹ ਮੋੜ ਕੇ ਪਰਾਂ ਨੂੰ ਬੋਲਦੀ ਤਾਂ ਆਵਾਜ਼ ਨਹੀਂ ਆਉਣੀ ਸੀ, ਹਨਾ।
ਹੋਰ ਦੇਖੀ ਦੇਖੀ ਬਚਾ ਕੇ ਪਰਾਂ ਨੂੰ ਕਰ ਮਾੜੀ ਜੀ।
ਇੱਧਰਲਾ ਟਾਇਰ ਜਿਹਾ ਨਾ ਇਹਦਾ ਉਹ ਹੋ ਗਿਆ, ਮੁੱਚ ਗਿਆ।
ਮੋਚਾ ਨਹੀਂ ਹੈਗਾ, ਉਹ ਖੁੱਲ ਜਾਂਦਾ ਫਰੇਮ।
ਹਾਂ, ਖੁੱਲ ਗਿਆ, ਪਤਾ ਨਹੀਂ ਉਹ ਕਿਆ ਹੋ ਗਿਆ, ਪਰ ਟਾਇਰ ਸਲਾਮਤ ਨਹੀਂ ਰਿਹਾ ਇਹਦਾ ਇੱਧਰਲਾ।
ਇਹਦੇ 'ਚ ਤਾਂ ਵਜਨ ਵੀ ਨਹੀਂ ਹੈਗਾ, ਇਹ ਤਾਂ ਤੋੜ ਦੂਗਾ ਟਾਇਰ ਨੂੰ ਉਹ ਤਾਂ। ਉਹ
ਨਾ ਉਸ ਦਿਨ ਮੈਂ ਇੱਧਰ ਉਹ ਪੈਪ ਜਿਹਾ ਲਾ ਕੇ ਨਾ ਵਿੱਚ ਪਾਣੀ ਇਹੀ ਭਰ ਲਿਆ, ਇੱਥੇ ਤੱਕ ਪਲੱਗ ਆਇਆ ਨਹੀਂ ਹੈਗਾ। ਫਿਰ ਨੇੜੇ ਕਰਕੇ ਪਾਣੀ ਭਰਿਆ, ਫਿਰ ਮੈਂ ਮਸ਼ੀਨ ਨੂੰ ਘੜੀਸ ਕੇ ਲਿਆਂਦੀ, ਫਿਰ ਉਹ ਭਾਰ ਕਾਰਨ ਉਹ ਟੁੱਟ ਗਿਆ।
ਤਾਂ ਹੀ ਖੇ ਹੋ ਗਿਆ, ਨਹੀਂ ਤਾਂ ਵਜਨ ਤਾਂ ਹੈ ਹੀ ਨਹੀਂ ਇੰਨਾ ਇਹਦੇ 'ਚ।
ਹੋਰ ਫਿਰ ਉਹ ਪੈਪ ਜਿਹਾ ਮੈਂ ਕਾ ਖਾਤਰ ਦੇ ਆਏ, ਮੈਂ ਬਾਲਟੀ ਨਾਲ ਚੱਕ ਚੱਕ ਕੇ ਪਾਣੀ ਪਾਉਂਦੀ ਹਾਂ। ਹੁਣ ਮੈਂ ਉੱਧਰੋਂ ਪਾਣੀ ਲੈ ਕੇ ਆਉਂਗੀ, ਇੱਥੇ ਪਾਉਂਗੀ। ਦੇਖੋ, ਮੈਨੂੰ ਕੱਪੜੇ ਧੋਣ ਲਈ ਸਭ ਤੋਂ ਜ਼ਿਆਦਾ ਕਸ਼ਟ ਕਰਨਾ ਪੈਂਦਾ ਏ।
ਚੱਲ ਕੋਈ ਨਹੀਂ।
ਫਿਰ ਸਾਰੇ ਕਹਿੰਦੇ ਨੇ ਵੀ ਤੁਸੀਂ ਕੰਮ ਨਹੀਂ ਕਰਦੇ ਹੈਗੇ, ਕਮੈਂਟਾਂ 'ਚ ਬੋਲਦੇ ਨੇ।
ਸਾਰੇ
ਹੋਰ ਇੱਕ ਦੋ ਦਿਨ ਹੋਰ ਦੀ ਵੀਡੀਓ ਕਿਆ, ਮਤਲਬ ਕੋਈ ਹੋਰ ਕੰਮ ਕਰਦਾ ਕਿਆ ਦਿਖਾਦਾ, ਬਸ ਸਾਰਿਆਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਮੈਂ ਕੰਮ ਹੀ ਨਹੀਂ ਕਰਦੀ। ਮੈਂ ਕਿੰਨੇ ਵਜੇ ਭਲਾ ਸਵੇਰੇ ਕਿੰਨੇ ਵਜੇ ਉੱਠਦੀ ਹਾਂ ਰੋਜ਼?
ਸਾਢੇ ਪੰਜ।
ਸਾਢੇ ਪੰਜ।
ਸਾਡਾ ਉੱਠੀ ਵੀ ਹੁੰਦੀ, ਮੈਨੂੰ ਨਹੀਂ ਪਤਾ ਹੈਗਾ ਵੀ ਕਿੰਨੇ ਵਜੇ ਉੱਠਦੀ ਹੈ।
ਬਾ ਫੇਰ ਉਹੀ ਤਾਂ ਗੱਲ ਹੈ ਨਾ, ਜਦ ਜਿਹਨੇ ਆਪ ਹੀ ਨਹੀਂ ਉੱਠਣਾ ਉਹਨੂੰ ਮੇਰੇ ਕਿਆ ਟਾਈਮ ਪਤਾ ਹਨਾ ਵੀ ਉੱਠਣਾ ਮੈਂ ਕਿੰਨੇ ਵਜੇ ਉੱਠਦੀ।
ਨਾ ਮੈਨੂੰ ਐ ਤਾਂ ਪਤਾ ਲੱਗ ਜਾਂਦਾ ਵੀ ਤੂੰ ਉੱਠ ਖੜੀ, ਜਿਵੇਂ ਪਏ ਪਏ।
ਬੀਬੀ ਨੂੰ ਬੀਬੀ ਨੂੰ ਪੁੱਛੋ ਮੈਂ ਕਿੰਨੇ ਵਜੇ ਉੱਠਦੀ ਆ, ਕਿਉਂਕਿ ਬੀਬੀ ਮੂਹਰੇ ਹੀ ਪਈ ਹੁੰਦੀ ਆ ਨਾ ਮੰਜੀ ਡਾਹ ਕੇ। ਜਦ ਇਹ ਉੱਠਣ ਸਾਰ ਮੈਂ ਗੇਟ ਖੋਲਦੀ ਆ। ਹੁਣ ਜਿਹੜੇ ਬੰਦੇ ਸੁੱਤੇ ਪਏ ਆ ਉਹਨਾਂ ਨੂੰ ਕਿਆ ਪਤਾ ਮੈਂ ਕਿੰਨੇ ਵਜੇ ਉੱਠਦੀ ਆ।
ਬੀਬੀ ਨੂੰ ਪੁੱਛਾਂ ਫੋਨ ਲਾ ਕੇ।
ਬੀਬੀ ਨੂੰ ਫੋਨ ਲਾ ਕੇ ਕਦੇ ਪੁੱਛਣਾ, ਥੱਲੇ ਜਾ ਕੇ ਸਾਹਮਣੇ ਤੇ ਪੁੱਛਾਂਗੇ। ਹਾਂ ਬਿਲਾ, ਮੈਂ ਸਵੇਰੇ ਪਹਿਲਾਂ ਵੀ ਕਿੰਨੀ ਵਾਰ ਕਹਿ ਚੁੱਕੀ ਆ, ਮੈਂ ਪੰਜ ਵਜੇ ਉੱਠਦੀ ਆ ਹੈ। ਪਰ ਚੱਲ ਕੋਈ ਗੱਲ ਨਹੀਂ, ਤੁਸੀਂ ਤਾਂ ਕਮੈਂਟਾਂ 'ਚ ਜਿੰਨਾ ਮਰਜ਼ੀ ਕਹੀ ਜਾਓ, ਤੁਸੀਂ ਕਮੈਂਟ ਕਰੀ ਜਾਓ, ਮੈਂ ਬੋਲੀ ਜਾਊਂਗੀ। ਵਧੀਆ, ਮੈਨੂੰ ਬੋਲਣ ਦਾ ਮੌਕਾ ਮਿਲਦਾ, ਤੁਹਾਨੂੰ ਲਿਖਣ ਦਾ ਮਿਲਦਾ ਹਨਾ।
ਹੋਰ
ਤੇ ਪੈਪ ਗੱਲਾਂ ਮਾਰਦੇ ਪੈਪ ਦਾ ਮੂੰਹ ਵੀ ਦੇਖੋ ਕਿੱਧਰ ਨੂੰ ਕਰਤਾ। ਫੇਰ ਕਹਿੰਦੇ ਨੇ ਗੱਲਾਂ ਘੱਟ ਮਾਰਿਆ ਕਰੋ, ਕੰਮ ਜ਼ਿਆਦਾ ਕਰਿਆ ਕਰੋ। ਜਿੰਨੀਆਂ ਮੈਂ ਗੱਲਾਂ ਮਾਰਦੀ ਆ ਨਾ, ਓਨਿਆਂ ਮੈਂ ਕੰਮ ਵੀ ਕਰਦੀ ਆ ਤੇ ਤੁਹਾਡੇ ਨਾਲ ਹੀ ਮਾਰਦੀ ਆ। ਤੁਹਾਨੂੰ ਵਧੀਆ ਨਹੀਂ ਲੱਗਦੀਆਂ ਨਾ ਸੁਣੋ, ਸਕਿਪ ਕਰ ਦਿਆ ਕਰੋ, ਨਹੀਂ ਦੇਖਿਆ ਹੀ ਨਾ ਕਰੋ ਹਨਾ। ਤੇ ਦੂਜੀ ਗੱਲ ਕਹਿੰਦੇ ਤੁਸੀਂ ਤੁਹਾਡੀ ਸੱਸ ਜ਼ਿਆਦਾ ਕੰਮ ਕਰਦੀ ਹੈ। ਸੱਸ ਦੀ ਵੀਡੀਓ ਮੈਂ ਇੱਕ ਦਿਨ ਕੰਮ ਕਿਆ ਦਿਖਾਤਾ ਹਨਾ। ਸਾਰਿਆਂ ਨੂੰ ਤੁਹਾਨੂੰ ਐ ਕਿਉਂ ਲੱਗਣ ਲੱਗ ਗਿਆ ਵੀ ਸੱਸ ਜ਼ਿਆਦਾ ਕੰਮ ਕਰਦੀ ਹੈ, ਮੈਂ ਨਹੀਂ ਕਰਦੀ? ਸੱਸ ਦੇ ਬਰਾਬਰ ਹੀ ਮੇਰਾ ਕੰਮ ਆ। ਸਾਸੂ ਮਾਂ ਨੂੰ ਹੀ ਪੁੱਛ ਲਿਓ ਪਹਿਲਾਂ ਵੀ ਤੁਸੀਂ ਕਿੰਨੇ ਵਜੇ ਉੱਠਦੇ ਆ, ਮੈਂ ਕਿੰਨੇ ਵਜੇ ਉੱਠਦੀ ਆ, ਕਿਉਂਕਿ ਉਹਨਾਂ ਨੂੰ ਪਤਾ ਏ। ਤੇ ਉਹ ਪੰਜ ਵਜੇ ਉੱਠਦੇ ਨੇ, ਮੈਂ ਵੀ ਪੰਜ ਵਜੇ ਉੱਠਦੀ ਆ। ਉਹ ਧਾਰਾਂ ਕੱਢਣ ਲੱਗ ਜਾਂਦੇ, ਮੈਂ ਚੁੱਲ੍ਹੇ ਚੌਂਕੇ ਤੇ ਲੱਗ ਜਾਂਦੀ ਆ ਹਨਾ। ਪੰਜ ਵਜੇ ਉੱਠ ਕੇ ਮੈਂ ਚੁੱਲ੍ਹੇ ਚੌਂਕੇ ਤੇ ਲੱਗ ਜਾਂਦੀ ਆ ਤੇ ਉਹ ਤੇ ਬਾਅਦ ਨੌ ਵਜੇ ਵਿਹਲੀ ਹੁੰਦੀ ਆ ਮੈਂ। ਨੌ ਵਜੇ ਵੀ ਕਿਉਂ, ਸਾਢੇ ਨੌ ਹੁੰਦੀ ਆ ਹੈ।
ਸਾਢੇ ਨੌ ਹੋ ਜਾਂਦੇ ਨੇ।
ਹਾਂ, ਤੇ ਐਦਾਂ ਵੀ ਬਸ ਵੀਡੀਓ ਸਾਰੀ ਕਿੰਨੀ ਬਣਦੀ ਆ? ਤੇਰਾਂ ਚੌਦਾਂ ਮਿੰਟ ਦੀ ਬਣਦੀ ਆ। ਉਸ ਵੀਡੀਓ 'ਚ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਮੈਂ ਕੌਣ ਕੀ ਕੰਮ ਜ਼ਿਆਦਾ ਕਰਦਾ ਹੈ?
ਤੇ ਹਮੇਸ਼ਾ ਹਮੇਸ਼ਾ ਐ ਨਹੀਂ ਸੋਚਣਾ ਚਾਹੀਦਾ ਹੈਗਾ। ਹੁਣ ਦੇਖੋ, ਕਈ ਐ ਵੀ ਕਹਿ ਦਿੰਦੇ ਨੇ ਹਨਾ ਵੀ ਤੁਸੀਂ ਜਵਾਬ ਦੇਣਾ ਜ਼ਰੂਰੀ ਨਾ ਸਮਝਿਆ ਕਰੋ, ਜਵਾਬ ਦੇਣਾ ਜ਼ਰੂਰੀ ਹੁੰਦਾ ਪਤਾ। ਤੇ ਨਾ ਵੀ ਜਿੰਨੇ ਵੀ ਵਲੌਗਸ ਬਣਾਉਂਦੇ ਨੇ ਹਨਾ, ਵੀ ਉਹ ਉਹਨਾਂ ਦੇ ਕਮੈਂਟ ਕਮੈਂਟਾਂ 'ਚ ਜਾ ਕੇ ਤਕਰੀਬਨ ਸਾਰੇ ਹੀ ਹਨਾ, ਕੋਈ ਨਾ ਕੋਈ ਹੁੰਦਾ ਹੀ ਹੈ ਜਿਹੜੇ ਕਮੈਂਟ ਕੁਛ ਇੱਦਾਂ ਦੇ ਕਰਦੇ ਜਿਹੜੇ ਉਹਨਾਂ ਦੇ ਖਿਲਾਫ ਹੁੰਦੇ ਨੇ, ਤੇ ਉਹਨਾਂ ਦਾ ਜਵਾਬ ਉਹ ਦਿੰਦੇ ਵੀ ਆ ਹਨਾ। ਮੈਂ ਤਾਂ ਹੱਸ ਕੇ ਕਹਿ ਰਹੀ ਹਾਂ, ਠੀਕ ਹੈ, ਤੁਸੀਂ ਕਮੈਂਟ ਕਰਦੇ ਰਹੋ, ਮੈਂ ਜਵਾਬ ਦਿੰਦੀ ਰਹੂੰਗੀ, ਕਿਉਂਕਿ ਮੈਨੂੰ ਵੀ ਤਾਂ ਫਿਰ ਜਵਾਬ ਦੇਣ ਦਾ ਮੌਕਾ ਮਿਲਣਾ ਚਾਹੀਦਾ ਹੈ। ਹਰ ਰੋਜ਼ ਸ਼ਾਂਤੀ ਵਾਲੀ ਵੀਡੀਓ ਥੋੜ੍ਹੀ ਸੋਹਣੀ ਲੱਗਦੀ ਹੈ ਹਨਾ, ਵੀ ਥੋ ਕੁਛ ਹੋਣਾ ਵੀ ਚਾਹੀਦਾ ਵੀ ਹਾਂ ਵੀ ਨੈਗੇਟਿਵਿਟੀ ਹੋਣੀ ਵੀ ਚਾਹੀਦੀ ਹੈ ਥੋੜ੍ਹੀ ਜਿਹੀ। ਦੱਸੋ, ਮੈਂ ਕੰਮ ਨਹੀਂ ਕਰਦੀ ਹੈਗੀ। ਮੈਨੂੰ ਇਹੋ ਜਿਹੇ ਕਮੈਂਟ ਪੜ੍ਹ ਕੇ ਨਾ ਆਪਣੇ ਆਪ ਤੇ ਬਹੁਤ ਹਾਸੀ ਆਉਂਦੀ ਹੈ। ਤੁਸੀਂ ਹੁਣ ਘ ਤੁਸੀਂ ਘਰ ਘਰਦਿਆਂ ਨੂੰ ਪਤਾ ਹੈ ਵੀ ਕੌਣ ਕੰਮ ਕਰਦਾ, ਕਿੰਨਾ ਕਰਦਾ, ਉਹਨਾਂ ਨੂੰ ਪਤਾ ਹੈ। ਤੁਹਾਨੂੰ ਚੌਦਾਂ ਪੰਦਰਾਂ ਮਿੰਟ 'ਚ ਕਿਵੇਂ ਪਤਾ ਲੱਗ ਗਿਆ ਵੀ ਕੌਣ ਕੰਮ ਜ਼ਿਆਦਾ ਕਰਦਾ ਹੈ? ਪੰਜ ਵਜੇ ਤੇ ਉੱਠ ਕੇ ਹੋਰ ਮੈਂ ਉਹੀ ਵਿਹਲੀ ਓ ਫਿਰੀ ਜਾਂਦੀ, ਮੈਂ ਪਾਗਲ ਹੈ ਵੀ ਜਿਹੜੀ ਪੰਜ ਵਜੇ ਤੇ ਉੱਠ ਕੇ। ਹਾਂ, ਕੁਛ ਇਹੋ ਜਿਹੇ ਜਿਹੜੇ ਸਬਸਕ੍ਰਾਈਬਰ ਹੈ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਜਿਹੜੇ ਹਨਾ, ਉਹਨਾਂ ਨੂੰ ਪਤਾ ਹੈ ਵੀ ਹਾਂ ਵੀ ਉਹ ਕਦੇ ਵੀ ਇੱਦਾਂ ਨਹੀਂ ਕਹਿੰਦੇ ਵੀ ਤੁਸੀਂ ਕੰਮ ਨਹੀਂ ਕਰਦੇ ਜਾਂ ਸੱਸ ਜ਼ਿਆਦਾ ਕੰਮ ਕਰਦੀ ਆ ਕੋਈ ਹਨਾ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਮੈਨੂੰ ਉਹਨਾਂ ਦਾ ਵੀ ਪਤਾ ਹੈ। ਹੁਣ ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ, ਉਹਨੇ ਪੰਜ ਵਜੇ ਉੱਠ ਕੇ ਭਲਾ ਮੱਖੀਆਂ ਮਾਰਨੀਆਂ ਨੇ। ਮੇਰਾ ਕਿਆ, ਮੈਂ ਤਾਂ ਮੌਜਾਂ ਤੇ ਸੁੱਤੀ ਪਈ ਰਹੂੰਗੀ ਜਿੱਕਣਾ ਸਾਰੇ ਪਏ ਹੁੰਦੇ ਆ ਹਨਾ। ਠੀਕ ਹੈ ਨਾ, ਸਹੀ ਕਹਿ ਰਹੀ ਹਾਂ ਮੈਂ?
ਹੋਰ। ਹੂੰ।
ਹੁਣ ਸਾਰੇ ਕਹਿਣਗੇ ਹੈਂ ਤੁਸੀਂ ਮੂਹਰੇ ਮੂਹਰੇ ਬੋਲੀ ਜਾਂਦੇ ਹੋ ਵੀ ਵੀਰ ਜੀ ਤਾਂ ਪਿੱਛੇ ਪਿੱਛੇ ਬੋਲੀ ਜਾਂਦੇ ਆ, ਵੀ ਤੁਸੀਂ ਉਹ ਕਹਾਣੀ ਹੋ। ਮੈਂ ਨਹੀਂ ਕੁਹਾਰੀ ਹੈਗੀ। ਤੇ ਮੈਂ ਪੰਜ ਵਜੇ ਉੱਠ ਕੇ ਚੁੱਲ੍ਹੇ ਚੌਂਕੇ ਤੇ ਲੱਗ ਜਾਂਦੀ ਹਾਂ ਹੌਲੀ ਹੌਲੀ। ਦੇਖੋ ਸਾਰੇ ਸਾਡਾ ਜਿਹੜੀ ਰਸੋਈ ਅੰਦਰਲੀ ਅੰਦਰ ਹਰ ਬਾਹਰਲੀ ਰਸੋਈ ਚੁੱਲ੍ਹੇ ਵਾਲੀ 'ਚ ਕਿੰਨੀ ਜ਼ਿਆਦਾ ਉਹ ਹੈ ਉਹ ਹੈ ਦੂਰੀ ਹੈ ਹਨਾ। ਤੇ ਅੰਦਰ ਬਾਹਰ ਅੰਦਰ ਬਾਹਰ ਅੰਦਰ ਬਾਹਰ ਕਰਦੇ ਕਰਦੇ ਨਾ ਕਈ ਵਾਰ ਸਬਜ਼ੀ ਵੀ ਥੱਲੇ ਲੱਗ ਜਾਂਦੀ ਹੈ, ਕਈ ਵਾਰ ਕੁਛ ਫੁੱਕ ਵੀ ਜਾਂਦਾ, ਜਲ ਵੀ ਜਾਂਦਾ, ਦੁੱਧ ਵੀ ਉਬਲ ਜਾਂਦਾ, ਅੰਦਰ ਬਾਹਰ ਅੰਦਰ ਆ। ਮੈਨੂੰ ਨਾ ਦੋ ਦਿਨ ਦੋ ਦਿਨ ਮੈਨੂੰ ਬੁਖਾਰ ਚੜ੍ਹਨੇ ਵਾਲਾ ਚੜ੍ਹਦਾ ਹੁੰਦਾ ਰਿਹਾ, ਕਿਉਂਕਿ ਲਗਾਤਾਰ ਜਦ ਕੰਮ ਜ਼ਿਆਦਾ ਹੁੰਦਾ ਨਾ, ਸਰੀਰ ਮਤਲਬ ਡਾਊਨ ਹੋ ਜਾਂਦਾ। ਪਹਿਲਾਂ ਅੰਦਰ ਬਾਹਰ ਅੰਦਰ ਬਾਹਰ ਮੈਨੂੰ ਮੁੱਕਦਾ ਹੈਗਾ। ਸਵੇਰੇ ਮੇਰੇ ਇੰਨੇ ਗੇੜੇ ਲੱਗਦੇ ਨੇ ਅੰਦਰ, ਕਦੇ ਅੰਦਰ ਕਦੇ ਬਾਹਰ ਕਦੇ ਅੰਦਰ, ਕਿਉਂਕਿ ਚੁੱਲ੍ਹੇ 'ਤੇ ਵੀ ਸਬਜ਼ੀ ਭਾਜੀ ਰੋਟੀ ਸਭ ਕੁਝ ਚੁੱਲ੍ਹੇ 'ਤੇ ਹੁੰਦਾ ਏ ਹੈ ਨਾ। ਅੰਦਰ ਵੀ ਗੇੜੇ ਮਾਰਨੇ, ਅੰਦਰ ਵਾਲਾ ਵੀ ਕੰਮ ਕਰਨਾ ਨਾਲ ਦੀ ਨਾਲ ਬਾਹਰ ਵਾਲਾ ਵੀ ਕਰਨਾ। ਕਦੀ ਕਦੀ ਮੈਂ ਦੋ ਮੈਨੂੰ ਤਾਂ ਘੱਟੋ ਘੱਟ ਮੈਨੂੰ ਲੱਗਦਾ ਵੀ ਦਸ ਪੰਦਰਾਂ ਦਿਨ ਹੋ ਗਏ ਮੈਨੂੰ ਦਵਾਈਆਂ ਖਾਂਦੀ ਨੂੰ ਹੈ ਨਾ।
ਹੋਰ।
ਤੇ ਵਿੱਚ ਮੇਰੀ ਜਾੜ ਇੰਨੀ ਜ਼ਿਆਦਾ ਦਰਦ ਕਰੀ ਹੈ ਨਾ, ਉਹ ਜਾੜ ਦਰਦ ਇੰਨੀ ਤਕਲੀਫ 'ਚ ਵੀ ਮੈਂ ਕੰਮ ਖੁਦ ਕਰਿਆ ਇਹ ਸਾਰਾ।
ਐ ਨਹੀਂ ਹੈਗਾ ਵੀ ਮੈਂ ਜਾੜ ਨੂੰ ਲੈ ਕੇ ਪੈ ਗਈ ਹੋਵਾਂ, ਕਿਉਂਕਿ ਜਾੜ ਨੇ ਕੰਮ ਥੋੜੀ ਕਰਨਾ, ਕੰਮ ਤਾਂ ਹੱਥਾਂ ਨੇ ਕਰਨਾ। ਤਾਂ ਕੰਮ ਮੈਂ ਕਰਦੀ ਰਹੀ ਹਾਂ ਸਾਰਾ, ਨਾਲ ਇੰਨੀ ਤਕਲੀਫ ਵੀ ਝੱਲੀ ਹੈ, ਕੰਮ ਵੀ ਕਰਦੀ ਰਹੀ ਹਾਂ ਤੇ ਤੁਹਾਡੇ ਨਾਲ ਗੱਲਾਂ ਵੀ ਮਾਰਦੀ ਰਹੀ ਹਾਂ ਫੋਨ ਇੱਥੇ ਵੀਡੀਓ ਤੇ। ਹੁਣ ਹੁਣ ਕੁਛ ਕੁ ਕਹੋਗੇ ਵੀ ਤੁਸੀਂ ਜਵਾਬ ਨਾ ਦਿਆ ਕਰੋ। ਜਵਾਬ ਕੀ ਕਰੀਏ, ਮੈਂ ਆਪਣੀ ਖੁਸ਼ੀ 'ਚ ਜਵਾਬ ਦੇ ਰਹੀ ਹਾਂ, ਕੋਈ ਦੁੱਖ 'ਚ ਨਹੀਂ ਦੇ ਰਹੀ। ਬਸ ਤੁਸੀਂ ਕਮੈਂਟ ਕਰਦੇ ਰਹੋ, ਮੈਂ ਜਵਾਬ ਦਿੰਦੀ ਰਹੂੰਗੀ। ਇਹ ਬਾਲਟੀਆਂ ਦੇਖੋ ਉੱਥੇ ਭਰ ਭਰ ਕੇ ਇੱਥੇ ਲਿਆ ਰਹੀ ਹਾਂ। ਹੁਣ ਤੁਸੀਂ ਕਹੋਗੇ ਉਧਰ ਟੁੱਟੀ ਲੱਗੀ ਹੋਈ ਹੈ। ਹੈਂ ਹੁਣ ਇਹ ਸਾਡਾ ਇਹ ਰੂਲ ਆ, ਚਾਹੇ ਉੱਪ ਥੱਲੇ ਵਾਲਾ ਕੰਮ ਹੋਵੇ ਚਾਹੇ ਉੱਪਰ ਵਾਲਾ ਹੋਵੇ, ਜਿੱਧਰ ਵਾਲੀ ਟੈਂਕੀ ਭਰ ਗਈ ਭਰੀ ਹੁੰਦੀ ਹੈ, ਦੂਜੀ ਘੱਟ ਹੁੰਦੀ ਹੈ, ਤਾਂ ਜਿਹੜੀ ਭਰੀ ਹੁੰਦੀ ਹੈ ਉਹਦੇ ਚੋਂ ਪਾਣੀ ਆਪਾਂ ਚੱਕ ਚੱਕ ਲਈਦਾ ਹੈ। ਹੁਣ ਮੈਨੂੰ ਉੱਧਰੋਂ ਕਸ਼ਟ ਕਰਨਾ ਪੈਂਦਾ ਹੈ ਵੀ ਇੱਧਰਲੀ ਨਾ ਮੁੱਕ ਜੇ, ਤਾਂ ਕਰਕੇ ਮੈਨੂੰ ਉੱਧਰੋਂ ਪਾਣੀ ਲਿਆ ਲਿਆ ਕੇ ਟੈਂਕੀ 'ਚ ਪਾਉਣਾ। ਚਲੋ ਹੁਣ ਮੈਂ ਨਾ ਕੰਮ ਕਰ ਲਾਂ, ਫਿਰ ਤੁਸੀਂ ਕਹੋਗੇ ਹਨਾ ਸਾਰੇ ਵੀ ਕੰਮ ਤੁਸੀਂ ਵੀਡੀਓ ਦੇ ਪਿੱਛੇ ਕਿਸੇ ਹੋਰ ਨੇ ਕੀਤਾ ਜਾਂ ਫਿਰ ਹਨਾ ਵੀ ਤੁਸੀਂ ਨਹੀਂ ਕੀਤਾ ਹੈਗਾ ਕੰਮ। ਤੇ ਹੁਣ ਮੈਂ ਵੀਡੀਓ ਬੰਦ ਕਰੂੰਗੀ ਤਾਂ ਕੰਮ ਹੋਊਗਾ, ਨਹੀਂ ਤਾਂ ਵੀਡੀਓ ਸਾਰੀ ਜਿਹੜੀ ਪੰਦਰਾਂ ਸੋਲਾਂ ਮਿੰਟ ਦੀ ਬਣਨੀ ਹੈ ਨਾ, ਹੋਰ ਕੰਮ ਕਾਰ ਤਾਂ ਦਿਖਣੇ ਨਹੀਂ ਹੈਗੇ। ਦੇਖੋ ਮੈਂ ਹਰ ਟਾਈਮ ਆਪਣੇ ਕੰਮ ਕਾਰ, ਕਦੀ ਕਦੀ ਐ ਹੁੰਦਾ ਵੀ ਕੰਮ ਫਟਾਫਟ ਨਿਬੇੜਨਾ ਹੁੰਦਾ ਹੈ, ਮੈਂ ਹਰ ਟਾਈਮ ਤੈਨੂੰ ਦਿਖਾ ਸਕਦੀ। ਚੌਦਾਂ ਪੰਦਰਾਂ ਮਿੰਟ 'ਚ ਆਪਾਂ ਸਾਰੇ ਕੰਮ ਨਹੀਂ ਨਾ ਦਿਖਾ ਸਕਦੇ। ਇਹ ਪਤਾ ਨਹੀਂ ਦੋ ਢਾਈ ਸਾਲ 'ਚ ਮੈਂ ਕਿੰਨੀ ਵਾਰ ਕਹਿ ਲਿਆ, ਪਹਿਲਾਂ ਵੀ ਕਿੰਨੀ ਵਾਰ ਕਹਿ ਚੁੱਕੇ ਹਾਂ ਹਨਾ ਵੀ ਅਸੀਂ ਸਾਰਾ ਕੰਮ ਨਹੀਂ ਦਿਖਾ ਹੁੰਦਾ ਹੈਗਾ ਚੌਦਾਂ ਪੰਦਰਾਂ ਵੀਡੀਓ, ਉਹ ਤਾਂ ਫਿਰ ਘੰਟੇ ਦੋ ਘੰਟੇ ਦੀ ਬਣੂਗੀ, ਜਾਂ ਤਾਂ ਫਿਰ ਤੁਸੀਂ ਦੋ ਘੰਟਾ ਦੇਖ ਲਿਆ ਕਰੋ ਹਨਾ। ਫਿਰ ਐਵੇਂ ਆ ਵੀ ਸਾਰਾ ਕੰਮ ਕਰ ਥੋੜੀ ਦਿਖਾਈਦਾ ਹੁੰਦਾ ਹੈ ਹਨਾ। ਹੁਣ ਮੈਂ ਕੱਪੜੇ ਧੋ ਰਹੀ ਹਾਂ, ਕੱਪੜੇ ਬਸ ਮੈਂ ਇੰਨੇ ਮੈਂ ਸਿਰਫ ਪਹਿਲਾਂ ਤਾਂ ਜਿਹੜੀ ਗੱਲਾਂ ਉਹਨਾਂ ਦੇ ਜਵਾਬ ਦੇਣੇ ਸੀਗੇ ਹਨਾ। ਬਾਕੀ ਮੈਂ ਤੀਜੀ ਚੌਥੀ ਵਾਰ ਕਹੂੰਗੀ ਵੀ ਕਮੈਂਟ ਕਰਦੇ ਰਹੋ, ਮੈਂ ਖੁਸ਼ੀ ਖੁਸ਼ੀ ਜਵਾਬ ਦਿੰਦੀ ਰਹੂੰ, ਕੋਈ ਚੱਕਰ ਨਹੀਂ। ਇਹ ਤਾਂ ਹਰ ਇੱਕ ਵਲੌਗ ਜਿਹੜੇ ਜਿੰਨੇ ਵੀ ਬਣਾਉਂਦੇ ਆ ਸਾਰਿਆਂ ਦਾ ਕੰਮ ਇਹੀ ਆ ਵੀ ਵਲੌਗ ਵਲੌਗਾਂ 'ਚ ਗਲਤ ਵੀ ਅੱਧੇ ਕਮੈਂਟ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਦਾ ਉਹਨਾਂ ਨੂੰ ਜਵਾਬ ਦੇਣਾ ਪੈਂਦਾ ਹੈ ਹਨਾ। ਚਲੋ ਹੁਣ ਮੈਂ ਕੱਪੜੇ ਧੋ ਲਾਂ ਫਟਾਫਟ। ਹੁਣ ਮੈਨੂੰ ਦੇਖ ਕੇ ਆ ਕਾਲੀ, ਪਹਿਲਾਂ ਚਿੱਟੇ ਚਿੱਟੇ ਕੱਪੜੇ ਪਾਉਂਗੀ, ਕਾਲੇ ਪੀਲੇ ਰੰਗਾਂ ਵਾਲੇ ਨਹੀਂ ਪਾਉਂਗੀ, ਫਿਰ ਐਂ ਕਈ ਵਾਰ ਨਾ ਰੰਗ ਉਤਰ ਜਾਂਦਾ ਹੁੰਦਾ ਹੈ, ਦੂਜੇ ਚਿੱਟੇ ਕੱਪੜਿਆਂ ਨੂੰ ਚੜ ਜਾਂਦਾ ਹੁੰਦਾ ਹੈ। ਜਿਨ੍ਹਾਂ ਦਾ ਰੰਗ ਨਹੀਂ ਨਾ ਉਤਰਦਾ ਪਹਿਲਾਂ ਉਹ ਕੱਪੜੇ ਪਾਣੇ ਆ। ਕੱਪੜੇ ਹਜੇ ਮੈਂ ਥੱਲੇ ਤੇ ਲੈ ਕੇ ਆਣੇ ਆ, ਹੋਰ ਬੀਬੀ ਵੀ ਨਹਾ ਧੋ ਕੇ ਕੱਢੂਗੀ, ਹਜੇ ਸਾਰੇ ਕੱਪੜੇ ਲੈ ਕੇ ਆਣੇ ਆ ਜਿਹੜੇ ਕੱਢਣੇ ਆ ਹੁਣ। ਲਓ ਜੀ ਮੇਰੀ ਉਹ ਭੈਣੋ, ਮੈਂ ਕੰਮ ਕਰ ਰਹੀ ਹਾਂ। ਇਹ ਕੰਮ ਮੈਂ ਰੋਜ਼ੇ ਕਰਦੀ ਹਾਂ, ਹੁਣ ਰੋਜ਼ ਵੀਡੀਓ 'ਚ ਇੱਕੋ ਕੰਮ ਥੋੜੀ ਦਿਖਾਈ ਜਾਊਂਗੀ ਮੈਂ।
ਅਬੂ ਆ ਦੇਖ ਮੈਂ ਗੀਗੀ।
ਮੈਂ ਨਾ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਲੱਗੀ ਹਾਂ। ਆਲੂ ਨਾ ਲਾਲ ਨੇ, ਉਹ ਅੰਦਰ ਬਾਲ ਲਏ, ਬਾਲ ਕੇ ਬਣਾਉਂਗੀ। ਹਰ ਬਾਲ ਕੇ ਨਾ ਆਲੂ ਸ਼ਿਮਲਾ ਮਿਰਚ ਇੰਨੀ ਟੇਸਟੀ ਬਣਦੀ ਹੈ ਸਬਜ਼ੀ। ਹਾਂ ਨਿਆਣਿਆਂ ਨੇ ਮੈਨੂੰ ਦੁਖੀ ਕਰਿਆ ਪਿਆ ਏ।
ਤੇ ਨਾ ਮੈਨੂੰ ਨਾ ਇੱਕ ਭੈਣ, ਜਦ ਵੀ ਮੈਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਂਦੀ ਆ, ਮੈਨੂੰ ਹਰ ਵਾਰੀ ਉਹ ਕਮੈਂਟ ਕਰਦੇ ਨੇ ਵੀ ਤੁਸੀਂ ਕੜਾਹੀ 'ਚ ਸਬਜ਼ੀ ਬਣਾਇਆ ਕਰੋ। ਤਾਂ ਅੱਜ ਮੈਂ ਉਹਨਾਂ ਦੇ ਕਹਿਣ ਤੇ ਕੜਾਹੀ 'ਚ ਸਬਜ਼ੀ ਬਣਾ ਰਹੀ ਹਾਂ। ਮੈਂ ਜ਼ਰੂਰ ਦੇਖਿਓ ਭੈਣ ਜੀ, ਮੈਂ ਅੱਜ ਕੜਾਹੀ ਦੀ ਸਬਜ਼ੀ ਬਣਾ ਰਹੀ ਹਾਂ। ਇਹਨਾਂ ਨੇ ਹੁਣ ਨਾ, ਹੁਣ ਦੇਖੋ ਮੈਂ ਤਾਂ ਧੁੱਪ 'ਚ ਕੰਮ ਸ਼ੁਰੂ ਕਰਤਾ, ਹੁਣ ਨਾ ਕਹਿ ਦਿਓ ਪਲੀਜ਼ ਕੰਮ ਨਹੀਂ ਕਰਦੇ। ਮੈਂ ਧੁੱਪ 'ਚ ਕੰਮ ਸ਼ੁਰੂ ਕਰਤਾ, ਧੁੱਪ ਲੱਗ ਰਹੀ ਹੈ ਸਾਹਮਣੇ ਮੇਰੇ, ਸੂਰਜ ਪੈ ਰਿਹਾ। ਲਓ ਜੀ, ਆਪਾਂ ਹੁਣ ਨਾ ਤੜਕਾ ਕਰਨ ਲੱਗੇ ਆ ਸ਼ਿਮਲਾ ਮਿਰਚ। ਆ ਆਲੂ ਉਬਾਲ ਕੇ ਲਿਆਈ ਆ, ਆਲੂ ਮੈਂ ਢੱਕ ਕੇ ਰੱਖੇ ਵੀ ਭਾਫ ਨਾਲ ਹੋਰ ਨਰਮ ਹੋ ਜਾਣਗੇ। ਇਹ ਦੋ ਟਾਈਮ ਦੀ ਸਬਜ਼ੀ ਬਣਾ ਲੈਂਦੇ ਆ। ਹੁਣ ਕੱਲ੍ਹ ਨੂੰ ਤਾਂ ਪਤਾ ਨਹੀਂ ਹੋਵੇ ਉਹਨਾਂ ਛੁੱਟੀ ਹੋਊਗੀ ਪਤਾ ਨਹੀਂ, ਪਰ ਸਬਜ਼ੀ ਤਾਂ ਦੋ ਟਾਈਮ ਦੀ ਬਣਾ ਲਾਂਗੇ। ਤੇ ਬਾਕੀ ਇੱਕ ਨਾ ਕਮੈਂਟ ਤਾਂ ਵੈਸੇ ਕੱਲ ਬਹੁਤ ਜ਼ਿਆਦਾ ਆਏ ਹਨਾ, ਸਾਰੇ ਦੇ ਆਹੀ ਆਏ ਵੀ ਹਨਾ ਵੀ ਤੁਹਾਡੀ ਸੱਸ ਕੰਮ ਕਰਦੀ ਆ, ਤੁਸੀਂ ਘੱਟ ਕਰਦੇ ਹੋ ਹਨਾ। ਉਹ ਤਾਂ ਮੈਂ ਦੱਸੇ ਦਿਆ, ਹੁਣ ਬਾਰ-ਬਾਰ ਕੀ ਦੱਸਾਂ। ਇੱਕ ਵਿੱਚੇ ਆ ਤਾਂ ਵੀ ਐਨਾ ਵੀ ਤੁਸੀਂ ਰੈਸਟ ਕਰਦੇ ਹੋ, ਸ਼ਹਿਰਾਂ 'ਚ ਤਾਂ ਇੰਨਾ ਆਰਾਮ ਮਿਲਦਾ ਨਹੀਂ ਹੈਗਾ ਜਿੰਨਾ ਤੁਹਾਨੂੰ ਮਿਲਦਾ ਹੈ। ਸ਼ਹਿਰਾਂ 'ਚ ਤਾਂ ਝਾੜੂ ਪੋਚੇ ਵਾਲੀਆਂ ਵੀ ਲੱਗੀਆਂ ਹੁੰਦੀਆਂ ਏ, ਅਸੀਂ ਝਾੜੂ ਪੋਚੇ ਵਾਲੇ ਨਹੀਂ ਰੱਖੇ ਹੋਏ ਉਰੇ ਕੋਈ ਵੀ, ਅਸੀਂ ਆਪ ਲਾਉਂਦੇ ਆ। ਸਫਾਈਆਂ ਵਾਲੇ, ਕੱਪੜੇ ਧੋਣ ਵਾਲੇ, ਰੋਟੀ ਬਣਾਉਣ ਵਾਲੇ ਸ਼ਹਿਰਾਂ 'ਚ ਪਤਾ ਨਹੀਂ ਕਿੰਨੇ ਕੁ ਲੱਗੇ ਹੁੰਦੇ ਆ ਹਨਾ। ਆਪਾਂ ਅਸ- ਅ- ਅ- ਮੈਂ ਆਪਣਾ ਕੰਮ ਖੁਦ ਕਰਦੀ ਆ ਸਾਰਾ, ਝਾੜੂ ਪੋਚਾ ਹੋਵੇ ਚਾਹੇ ਕੋਈ ਵੀ ਕੰਮ ਹੋਵੇ। ਉਰੇ ਨਾ ਕੋਈ ਰੋਟੀ ਬਣਾਉਣ ਨੂੰ ਰੱਖੀ ਹੋਈ ਹੈ, ਨਾ ਕੋਈ ਝਾੜੂ ਪੋਚਾ ਲਾਉਣ ਨੂੰ ਰੱਖਿਆ, ਨਾ ਕੋਈ ਸਫਾਈਆਂ ਕਰਨ ਨੂੰ। ਅਸੀਂ ਆਪਣਾ ਕੰਮ ਜੋ ਵੀ ਆ ਆਪ ਕਰਦੇ ਆ। ਸ਼ਹਿਰ ਦਾ ਹਰ ਪਿੰਡ ਦਾ, ਸ਼ਹਿਰਾਂ 'ਚ ਮੈਂ ਹਰ ਇੱਕ ਨੂੰ ਨਹੀਂ ਕਹਿ ਰਹੀ ਕਿਉਂਕਿ ਕਈ ਸ਼ਹਿਰਾਂ 'ਚ ਆਪਣਾ ਖੁਦ ਵੀ ਕੰਮ ਕਰਦੇ ਆ, ਪਰ ਜਿਹੜੇ ਹੁਣ ਨੌਕਰੀਆਂ ਤੇ ਲੱਗੇ ਹੁੰਦੇ ਆ ਹਨਾ, ਉਹਨਾਂ ਦੇ ਤਾਂ ਰੱਖੇ ਹੀ ਹੁੰਦੇ ਆ ਹਨਾ।
ਹੋਰ।
ਸ਼ਹਿਰਾਂ 'ਚ ਹੁਣ ਆਪਾਂ ਸ਼ਹਿਰ ਹੋਰ ਹੁਣ ਟਾਈਮ ਨਹੀਂ ਹੁੰਦਾ ਉਹਨਾਂ ਕੋਲ, ਟਾਈਮ ਤੇ ਆਪਦਾ ਕੰਮ ਤੇ ਜਾਣਾ ਹੁੰਦਾ ਹੈ ਹਨਾ।
ਉਹਨਾਂ ਦੇ ਤਾਂ ਰੱਖੇ ਵੀ ਹੁੰਦੇ ਨੇ, ਫਿਰ ਉਹਨਾਂ ਦਾ ਟਾਈਮ ਹੀ ਨਹੀਂ ਹੁੰਦਾ ਹੈਗਾ।
ਹੁਣ ਹਰ ਇੱਕ ਨੂੰ ਉਹ ਨਾ ਕ- ਅਹ ਕਰਿਆ ਕਰੋ। ਇੱਥੇ ਸਾਡੇ ਅਸੀਂ ਅਸੀਂ ਕਿਸੇ ਨੌ- ਨੌਕਰੀ ਤੇ ਨਹੀਂ, ਅਸੀਂ ਕਿਤੇ ਜੇ ਜੇ ਜਾਣਾ ਵੀ ਹੋਵੇ, ਚਲੋ ਹੁਣ ਅਸੀਂ ਆਪਣਾ ਕੰਮ ਆਪ ਕਰਦੇ ਆ, ਚਾਹੇ ਅਸੀਂ ਰਿਸ਼ਤੇਦਾਰੀਆਂ 'ਚ ਵੀ ਸਾਜਰੇ ਵੀ ਜਾਣਾ ਹੁੰਦਾ ਕਿਤੇ ਕਈ ਥਾਵੇਂ ਹਨਾ, ਵਿਆਹਾਂ ਸ਼ਾਦੀਆਂ 'ਚ ਕਿਤੇ ਵੀ ਹੋਵੇ ਜਾਣਾ ਹੋਵੇ, ਅਸੀਂ ਆਪਣਾ ਕੰਮ ਆਪ ਕਰਨਾ ਹੈ ਤੇ ਸੰਝ ਨੂੰ ਮੁੜ ਕੇ ਆਉਣਾ ਹੈ, ਸੰਝ ਨੂੰ ਆ ਕੇ ਆਪਦਾ ਆਪ ਕੰਮ ਕਰਨਾ ਹੈ। ਉਰੇ ਕੋਈ ਰੱਖਿਆ ਵਾ ਨਹੀਂ ਹੈਗਾ ਵੀ ਜਿਹਨੇ ਪਿੱਛੇ ਤੇ ਸਾਰਾ ਕੰਮ ਨਿਬੇੜਨਾ। ਕੋਈ ਰੈਸਟ ਨਹੀਂ ਕਰਦਾ ਹੈਗਾ, ਆਪ ਲੇਖਾ ਕੱਢ ਦੋ, ਰੈਸਟ ਕੋਈ ਨਹੀਂ ਕਰਦਾ ਉਰੇ, ਸਾਰੇ ਕੰਮ ਕਰਦੇ ਨੇ। ਮੈਂ ਕਿਸੇ ਨੂੰ ਨਹੀਂ ਕਹਿੰਦੀ ਵੀ ਕੋਈ ਨਹੀਂ ਕਰਦਾ, ਵੀ ਕੋਈ ਜ਼ਿਆਦਾ ਕਰਦਾ ਕੋਈ ਘੱਟ ਕਰਦਾ, ਸਾਰੇ ਹੀ ਕਰਦੇ ਨੇ ਆਪਣਾ ਆਪਣਾ ਕੰਮ, ਜਿਹੜਾ ਜਿਹੜਾ ਜਿਹਦਾ ਹੈਗਾ ਸਾਰੇ ਕੰਮ ਕਰਦੇ ਨੇ। ਇਸ ਲਈ ਇਹੀ ਜਿਹੀ ਕੋਈ ਗੱਲ ਨਹੀਂ ਹੈਗੀ ਸ਼ਹਿਰਾਂ 'ਚ ਆਪਦਾ ਉਹ ਅੱਡ। ਅੱਧੀਆਂ ਤਾਂ ਗਲਤ ਫਹਿਮੀਆਂ ਜਿਹੀਆਂ ਪਾਲ ਲੈਂਦੇ ਨੇ ਸਾਰੇ ਹਨਾ।
ਹੋਰ। ਇਕੱਠੀਆਂ ਪਾ ਦੇ ਸਾਰੀਆਂ।
ਨਾ, ਉਹ ਉਹ ਕਰ ਰਹੀ ਆ, ਜ਼ਿਆਦੇ ਹੋ ਜਾਣੀ ਆ, ਕੜਾਹੀ ਛੋਟੀ ਆ।
ਲੂਣ ਮਿਰਚ ਮੈਂ ਤਾਂ ਨਹੀਂ ਪਾਇਆ, ਲੂਣ ਮਿਰਚ ਨਾ ਮੈਂ ਉੱਪਰ ਪਾਉਂਗੀ, ਫਿਰ ਨਾ ਸਾਰਾ ਨੂੰ ਨੂੰ ਹਲਦੀ ਦਾ ਮਿਰਚ ਦਾ ਕਲਰ ਬਹੁਤ ਸੋਹਣਾ ਆਉਂਦਾ ਏ। ਮੈਂ ਦੇਖਿਆ ਏ ਕਈ ਵਾਰ ਪਾ ਕੇ, ਇਹੋ ਜਿਹੀ ਗੱਲ ਨਹੀਂ ਹੈਗੀ। ਪਹਿਲਾਂ ਮੈਂ ਪਾ ਕੇ ਦੇਖਿਆ ਏ, ਕਈ ਸਬਜ਼ੀਆਂ ਇਦਾਂ ਹੀ ਬਣਾਈਆਂ, ਕਿੰਨੀ ਵਾਰ ਮੈਂ ਸਬਜ਼ੀਆਂ ਇਦਾਂ ਹੀ ਬਣਾਈਆਂ, ਜਿਹੜੀ ਆ ਸੁੱਕੀ ਸਬਜ਼ੀ ਹੁੰਦੀ ਹੈ, ਬਹੁਤ ਵਧੀਆ ਕਲਰ ਦਾ ਆਉਂਦਾ ਏ, ਤਾਂ ਕਰਕੇ ਮੈਂ ਬਾਅਦ ਚ ਪਾਉਂਦੀ ਹੁੰਦੀ ਆ। ਅੱਜ ਮੈਂ ਇੱਕ ਭੈਣ ਦੇ ਕਹੇ ਤੇ ਕੜਾਹੀ 'ਚ ਸਬਜ਼ੀ ਬਣਾ ਰਹੀ ਹਾਂ। ਕੜਾਹੀ 'ਚ ਮੈਂ ਤਾਂ ਨਹੀਂ ਬਣਾਉਂਦੀ ਕਿਉਂਕਿ ਨਾ ਕੜਾਹੀ 'ਚ ਬੀਬੀ ਨਹੀਂ ਪਸੰਦ ਕਰਦੀ ਹੈਗੀ ਵੀ ਸਬਜ਼ੀ, ਪਤਾ ਨਹੀਂ ਉਹਨਾਂ ਨੂੰ ਐਂ ਲੱਗਦਾ ਵੀ ਰਿੱਝਦੀ ਨਹੀਂ ਹੈਗੀ, ਵੀ ਪਤੀਲੇ 'ਚ ਬਣਾਇਆ ਕਰੋ, ਇਸ ਲਈ।
ਨਿੱਗਰ ਹੋ ਜਾਂਦਾ ਸਬਜ਼ੀ। ਉਹ ਹੋ ਜਾਂਦੀ ਆ ਥੋੜੀ ਜਿਹੀ।
ਚਲੋ ਹੁਣ ਮੈਂ ਸਬਜ਼ੀ ਬਣਾ ਲਾਂ, ਧੁੱਪ ਬਹੁਤ ਪੈ ਰਹੀ ਹੈ, ਹੁਣ ਮੈਂ ਵੀਡੀਓ ਨਾਲ ਦੀ ਨਾਲ ਇੰਨੀ ਨਹੀਂ ਬਣਾ ਸਕਦੀ। ਲੋ ਜੀ, ਆਪਣਾ ਸਾਰਾ ਕੰਮ ਗਿਆ ਨਿਬੜ ਰੋਟੀ ਪਾਣੀ ਦਾ, ਤੇ ਸੂਰਜ ਉਹ ਦੇਖੋ ਸਾਹਮਣੇ ਸੂਰਜ ਖੜਾ ਏ, ਪਰ ਰੋਟੀ ਮੈਂ ਖਾ ਲਈ, ਮੈਂ ਖਾ ਲਈ ਕਿਉਂਕਿ ਮੈਂ ਸਾਜਰੇ ਖਾਣ ਲੱਗ ਗਈ ਰੋਟੀ, ਫਿਰ ਉਹ ਤੋਂ ਬਾਅਦ ਜੇ ਗੇੜਾ ਕੱਢਣਾ ਹੁੰਦਾ ਕੱਢਿਆ ਨੇ, ਨਹੀਂ ਨਾ ਸਹੀ। ਸਾਰਾ ਕੰਮ ਨਿਬੇੜ ਕੇ ਬਾਹਰ ਅਸੀਂ ਹੁਣ ਵਿਹੜੇ 'ਚ ਬੈਠੇ ਹਾਂ, ਸ਼ਾਮ ਦੀ ਠੰਡੀ ਠੰਡੀ ਤਾਜ਼ੀ ਤਾਜ਼ੀ ਹਵਾ ਲੈ ਰਹੇ ਹਾਂ। ਤੇ ਬਸ ਗੁਰਦੁਆਰਾ ਸਾਹਿਬ ਅੱਜ ਅਸੀਂ ਬਹੁਤ ਜਲਦੀ ਜਾ ਕੇ ਆਏ ਹਾਂ ਨਾ ਬੀਬੀ?
ਹੋਰ ਗਿੱਲ ਕੋਈ ਜਾਂਦੀ ਨੀ।
ਹਾਂ ਨਾ, ਉਹ ਅੰਬੀਆਂ ਦੀ ਚਟਣੀ ਕੁੱਟਣ ਲੱਗੀ ਤੀ ਭੂਆ, ਫਿਰ ਉਹ ਤੇ ਬਾਅਦ ਰਾਵੀ ਦਾ ਫੋਨ ਆਇਆ, ਕਹਿੰਦੀ ਉਹਨਾਂ ਦੇ ਜਾਣਾ ਏ, ਕੱਲ੍ਹ ਨੂੰ ਚੱਲਾਂਗੇ ਕਹਿੰਦੀ, ਮੈਂ ਕਿਹਾ ਠੀਕ ਹੈ।
ਕੁਛ ਕੁਛ ਕਰਨਾ ਹੋਣਾ ਉਹਨੇ।
ਕੰਮ ਹੋਣਾ ਕੋਈ ਤਾਂ ਹੀ ਬੁਲਾਈ ਹੈ।
ਹੂੰ।
ਪਹਿਲੇ ਹੀ ਖਤਮ ਨਹੀਂ ਹੋਏ ਤੇ ਭੂਆ ਲਿਫਾਫਾ ਹੋਰ ਚੱਕ ਲਈ ਲਿਆਓ।
ਹੋਰ ਪਾ ਲਿਆ ਕਰੋ ਖਾਸੇ ਵਿੱਚ, ਇਹ ਕਿਹੜਾ ਖੱਟੇ ਨੇ ਜ਼ਿਆਦੇ।
ਸੁਗਾਤ ਚ ਗੁਲਾਬ ਜਾਮਣਾ।
ਨਾ ਖੱਟੇ ਨੀ ਪਾਉਂਦੇ ਘੱਟ, ਇੱਕ ਦੋ ਹੀ ਪਾਉਂਦੇ ਨੇ।
ਇਹ ਖੱਟੇ ਨੀ ਹੈਗੇ ਤਾਜ਼ੇ ਜੇ, ਖੱਟੇ ਨੀ ਹੈਗੇ।
ਨਾ ਫਿਰ ਐ ਜ਼ਿਆਦਾ ਨਾ ਗਰਮੀ ਆ, ਫਿਰ ਵੀ ਐ ਯੂਵੀ ਸਕੂਲ ਵੀ ਜਾਣਾ ਵੀ ਕਿਤੇ
ਹੂੰ। ਹਾਂ ਹਨਾ
ਬਹਿ ਜਾ।
ਬਾਹਰ ਖਿਲ ਗਏ।
ਉਹ ਚਟਨੀ ਕੁੱਟ ਕੇ ਲਿਆਉਣੀ ਆ।
ਕੁੱਟੀ ਨਹੀਂ?
ਕਾਹਨੂੰ ਚੀਰੀ ਪਈ ਆ ਉਹ ਮਿਕਸੀ, ਸਾਡੀ ਮਿਕਸੀ ਖਰਾਬ ਹੋਈ ਵੀ ਆ।
ਅੱਛਾ, ਉਧਰ ਮਿਕਸੀ ਚ ਕੁੱਟ ਕੇ ਲਿਆਣੀ। ਠੀਕ ਆ। ਚਲੋ ਜੀ, ਆਪਾਂ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ, ਕੰਮ ਗਿਆ ਸਾਰਾ ਨਿਬੜ, ਰਸੋਈ ਵੀ ਮੈਂ ਸਾਰੀ ਸਾਫ਼ ਕਰਤੀ, ਭਾਂਡੇ ਭੁੰਡੇ ਮਾਂਜ ਕੇ, ਤੇ ਤਿੰਨ ਰੋਟੀਆਂ ਬਚੀਆਂ ਸੀਗੀਆਂ, ਆਪਾਂ ਨੇ ਬਣਾ ਲਈ ਉਹਦੀ ਚੂਰੀ। ਸਵੇਰੀ ਬਸ ਮੈਸਾਂ ਨੂੰ ਇਹ ਪਾਣੀ ਤੀ ਆਹ ਬਚੀਆਂ ਹੋਈਆਂ ਰੋਟੀਆਂ, ਫਿਰ ਮੈਂ ਕਿਹਾ ਚੱਲ ਕਿਉਂ ਨਾ ਇਹਨਾਂ ਦੀ ਚੂਰੀ ਬਣਾ ਲਈ ਜਾਵੇ ਹਨਾ, ਵੀ ਰੋਜ਼ ਮੈਸਾਂ ਨੂੰ ਕਿਉਂ ਖਿਲਾਉਣੀਆਂ ਏ ਹਨਾ, ਮੈਸਾਂ ਖਾ ਖਾ ਮੋਟੀਆਂ ਹੋਈ ਜਾਂਦੀਆਂ ਨੇ, ਆਪਾਂ ਹੀ ਮੋਟੇ ਹੋ ਜਾਓ ਖਾ ਖਾ ਕੇ। ਚੂਰੀ ਬਈ ਹੁਣ ਬਾਸੀਆਂ ਰੋਟੀਆਂ ਦੀ ਬਣੀ ਹੈ ਹਨਾ, ਗਰਮ ਵੀ ਕੀਤੀਆਂ ਨੇ, ਮੈਂ ਮੈਂ ਪੂਰੀ ਆਪਣਾ ਜ਼ੋਰ ਲਾਤਾ, ਹੁਣ ਥੋੜ੍ਹੀ ਜਿਹੀ ਮੋਟੀ ਜਿਹੀ ਉਹ ਬਣੀ ਹੈ, ਪਰ ਜਿਹੀ ਜਿਹੀ ਵੀ ਬਣੀ ਹੈ, ਹੁਣ ਐ ਨਾ ਕਹਿ ਦਿਓ ਵੀ ਮੋਟੀ ਬਣਾਈ ਹੈ, ਬਾਸੀ ਰੋਟੀਆਂ ਦੀ ਹੈ। ਹੁਣ ਐ ਗਰਮ ਗਰਮ ਹੁੰਦੀਆਂ ਜਿਹੜੀਆਂ ਤਾਜ਼ੀਆਂ, ਉਹਨਾਂ 'ਤੇ ਗਰਮ ਗਰਮ ਆਪਾਂ ਪੀਸੀ ਜਾਂਦੇ ਹਾਂ। ਇਹ ਹੁਣ ਥੋੜ੍ਹੀ ਜਿਹੀ ਗਰਮ ਕਰ ਲਈਆਂ ਥੋੜ੍ਹੀ ਥੋੜ੍ਹੀਆਂ, ਫਿਰ ਉਹ ਠੰਡੀਆਂ ਪੈ ਜਾਂਦੀਆਂ ਨੇ। ਚਲੋ ਜੀ, ਹੁਣ ਆਪਣਾ ਅੱਜ ਦਾ ਵਲੌਗ ਹੈ ਨਾ ਜਿਹੜਾ ਇੱਥੇ ਚੂਰੀ ਪਰ ਤੇ ਖਤਮ ਹੁੰਦਾ, ਤੇ ਆਪਾਂ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਚੈਨਲ ਨੂੰ ਜਾਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਹੁਣ ਮਿਲਦੇ ਆ ਆਪਾਂ ਲੱਡੂਆਂ ਦੇ ਨਾਲ।